ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਅੱਜ ਦਿੱਲੀ ਵਿੱਚ ਭਾਰਤ ਬੰਦ ਦੇ ਦੌਰਾਨ ਸਾਡਾ ਪੰਜਾਬ ਫੈਡਰੇਸ਼ਨ ਦੇ ਆਗੂਆਂ ਨੇ ਵੱਡੀ ਗਿਣਤੀ ਵਿੱਚ ਦਿੱਲੀ ਵਿੱਚ ਪਹੁੰਚ ਕੇ ਦਿੱਤਾ ਕਿਸਾਨਾਂ ਨੂੰ ਸਮਰਥਨ ਅਤੇ ਜਿੱਥੇ ਐਲਾਨ ਕੀਤਾ ਕਿ ਮੋਦੀ ਸਰਕਾਰ ਕਿਸਾਨਾਂ ਨੂੰ ਉਹਨਾਂ ਦਾ ਹੱਕ ਦੇਵੇ ਅਤੇ ਖੇਤੀ ਆਰਡੀਨੈਂਸ ਕਾਨੂੰਨ ਰੱਦ ਕਰੇ, ਤਾਂ ਹੀ ਕਿਸਾਨ ਜਿਹੜਾ ਆ ਵਾਪਸ ਪਰਤਣਗੇ, ਨਹੀਂ ਤਾਂ ਇਹ ਆਪਣਾ ਹੱਕ ਲੈ ਕੇ ਰਹਿਣਗੇ। ਦੇਖੋ INSAF TV ਤੇ ਬਿਊਰੋ Deepak Saini ਦੀ ਖਾਸ ਰਿਪੋਰਟ।
ਭਾਜੀ, ਅਹ ਤੁਹਾਡਾ ਕੀ ਨਾਂ ਆ? ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੀ ਇੱਕ ਵੀਡੀਓ ਵੇਖੀ ਸੀ, ਤੁਸੀਂ ਟਰੱਕ ਦੇ ਵਿੱਚੋਂ ਛਾਲ ਮਾਰ ਕੇ ਇੱਕ ਬਾਰਡਰ ਦੇ ਉੱਪਰ ਅਹ, ਤੁਸੀਂ ਰਸਤਾ ਬਣਾਇਆ ਸੀ ਕਿਸਾਨਾਂ ਵਾਸਤੇ, ਜਦੋਂ ਹਰਿਆਣਾ ਸਰਕਾਰ ਨੇ ਰੋਕਿਆ ਸੀ। ਤੇ ਅੱਜ ਭਾਰਤ ਬੰਦ ਦੇ ਵਿੱਚ ਕਿਸ ਤਰ੍ਹਾਂ ਕਾਮਯਾਬ ਹੋ ਰਹੇ ਹੋ? ਕਿਉਂਕਿ ਦਿੱਲੀ ਦੇ ਵਿੱਚ ਅਸੀਂ ਆ ਕੇ ਦੇਖਿਆ ਆ ਕਿ ਕਿਸ ਤਰ੍ਹਾਂ ਚਾਰੇ ਪਾਸਿਓਂ ਕਿਸਾਨਾਂ ਨੇ ਜਿਹੜਾ ਦਿੱਲੀ ਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਜਾਰੀ ਰੱਖਿਆ ਭਾਰਤ ਬੰਦ ਦੇ ਦੌਰਾਨ।
ਸਭ ਤੋਂ ਪਹਿਲਾਂ ਮੇਰਾ ਨਾਮ ਇੰਦਰਪਾਲ ਸਿੰਘ ਆ, ਮੈਂ ਗੁਰਦਾਸਪੁਰ ਤੋਂ ਆ। ਔਰ ਜਿਹੜੀ ਗੱਲ ਤੁਸੀਂ ਕੀਤੀ ਆ ਟਰੱਕ ਵਾਲੀ ਵੀਡੀਓ ਦੀ, ਉਹ ਵੀਡੀਓ ਸੀਗੀ ਛੱਬੀ ਤਰੀਕ ਨੂੰ ਸ਼ੰਭੂ ਬੈਰੀਅਰ ਦੇ ਉੱਪਰ, ਜਿਸ ਦਿਨ ਉੱਥੇ ਅਸੀਂ ਦਿੱਲੀ ਨੂੰ ਆਉਣਾ ਸੀਗਾ। ਕਿਸਾਨ ਜਥੇਬੰਦੀਆਂ ਦੀ ਜੋ ਕਾਲ ਸੀਗੀ ਦਿੱਲੀ ਪਹੁੰਚਣ ਦੀ, ਅਸੀਂ ਵੀ ਉਸੇ ਸੰਘਰਸ਼ ਦਾ ਹਿੱਸਾ ਬਣਨ ਵਾਸਤੇ ਦਿੱਲੀ ਆ ਰਹੇ ਸੀਗੇ। ਔਰ ਸ਼ੰਭੂ ਬਾਰਡਰ ਦੇ ਉੱਤੇ ਸਵੇਰੇ ਤਕਰੀਬਨ ਤੜਕੇ ਸਾਰ ਤੋਂ ਹੀ ਪ੍ਰਸ਼ਾਸਨ ਨੇ ਉੱਥੇ ਰੋਕ ਲਾ ਕੇ ਸਾਨੂੰ ਰੋਕ ਲਿਆ। ਔਰ ਉਸ ਤੋਂ ਬਾਅਦ ਅਸੀਂ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਸਭ ਤੋਂ ਪਹਿਲਾਂ ਤਾਂ ਇਹਨਾਂ ਵੱਲੋਂ ਲਾਏ ਗਏ ਪੱਥਰ ਜਿਹੜੇ ਚੈਨਾਂ ਦੇ ਨਾਲ, ਜੰਜੀਰਾਂ ਦੇ ਨਾਲ ਬੰਨੇ ਹੋਏ ਸੀਗੇ, ਉਹ ਤੋੜੇ। ਉਸ ਤੋਂ ਬਾਅਦ ਬੈਰੀਕੇਡ ਤੋੜੇ। ਇਹਦੇ ਨਾਲ ਨਾਲ ਹੀ ਇਹਨਾਂ ਨੇ, ਪੁਲਿਸ ਨੇ ਬਹੁਤ ਹੀ ਜ਼ਿਆਦਾ ਉੱਥੇ ਪਾਣੀ ਦੀ ਬੁਛਾੜ ਮਾਰੀ ਔਰ ਅਥਰੂ ਗੈਸ ਦੇ ਗੋਲੇ ਸੁੱਟੇ, ਜਿਹਦੇ ਨਾਲ ਬਹੁਤ ਹੀ ਜ਼ਿਆਦਾ ਸੰਗਤਾਂ ਦਾ ਨੁਕਸਾਨ ਹੋਇਆ, ਸਾਡਾ ਵੀ ਹੋਇਆ ਸੀਗਾ। ਔਰ ਜਦੋਂ ਸਭ ਕੁਝ ਬੈਰੀਕੇਡ ਤੁਸੀਂ ਦੇਖਿਆ ਹੋਣਾ ਕਿ ਪੁਲ ਦੇ ਉੱਤੋਂ ਥੱਲੇ ਸੁੱਟੇ ਗਏ, ਉਸ ਤੋਂ ਬਾਅਦ ਇੱਕ ਆ ਗਈ, ਉਸ ਤੋਂ ਬਾਅਦ ਪੁਲਿਸ ਦਾ ਘੇਰਾ ਸੀਗਾ ਸਾਡੇ ਅੱਗੇ। ਔਰ ਪੁਲਿਸ ਨੇ ਜਦੋਂ ਅਸੀਂ ਘੇਰਾ ਤੋੜਨ ਲੱਗੇ ਤਾਂ ਪੁਲਿਸ ਨੇ ਭਾਰੀ ਲਾਠੀ ਚਾਰਜ ਕੀਤਾ ਕਿਸਾਨਾਂ ਦੇ ਉੱਪਰ। ਜਦੋਂ ਸਭ ਕੁਝ ਕਲੀਅਰ ਕਰਕੇ ਕਿਸਾਨਾਂ ਨੇ ਆਪਣਾ ਹੌਸਲਾ ਰੱਖਿਆ ਔਰ ਇਸ ਜਜ਼ਬੇ ਨੂੰ ਨਹੀਂ ਛੱਡਿਆ ਕਿ ਅਸੀਂ ਦਿੱਲੀ ਪਹੁੰਚਣਾ ਆ। ਜਦੋਂ ਸਭ ਕੁਝ ਤੋੜਨ ਦੇ ਵਿੱਚ ਕਾਮਯਾਬ ਹੋ ਗਏ, ਉਸ ਤੋਂ ਬਾਅਦ ਅੱਗੇ ਲੱਗੇ ਹੋਏ ਸੀਗੇ ਟਰੱਕ, ਜਿਹਦੇ ਵਿੱਚੋਂ ਅਸੀਂ ਤੁਰ ਕੇ ਤੇ ਲੰਘ ਸਕਦੇ ਜਿਨ੍ਹਾਂ ਦੇ ਲਾਗੋਂ, ਪਰ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਸੀ ਲੰਘ ਸਕਦੇ। ਔਰ ਸਾਡਾ ਤੇ ਮਤਲਬ ਸੀਗਾ ਕਿ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਪਹੁੰਚਣਾ। ਔਰ ਅਸੀਂ ਫਿਰ ਉਸ ਤੋਂ ਬਾਅਦ ਜਿਹੜਾ ਵੀ ਟਰੱਕ ਨੂੰ ਪਰੇ ਹਟਾ ਕੇ ਕਿਸੇ ਵੀ ਤਰ੍ਹਾਂ ਦੀ ਕੋਸ਼ਿਸ਼ ਕਰਕੇ ਉਹਨਾਂ ਨੂੰ ਟਰੱਕਾਂ ਨੂੰ ਪਰੇ ਹਟਾਇਆ। ਔਰ ਤੁਸੀਂ ਜਿਹੜੀ ਵੀਡੀਓ ਵੇਖੀ ਆ ਕਿ ਉਹਦੇ ਵਿੱਚ ਵੀ ਜਦੋਂ ਮੈਂ ਟਰੱਕ ਨੂੰ ਪਰੇ ਹਟਾ ਰਿਹਾ ਸੀਗਾ ਤੇ ਖੱਬਲੇ ਪਾਸੇ ਬਾਰੀ ਤੋਂ ਪੁਲਿਸ ਵਾਲੇ ਮੁਲਾਜ਼ਮ ਚੜ੍ਹ ਗਏ ਸੀਗੇ। ਉਹਨਾਂ ਨੇ ਕਾਫੀ ਮਾਰ ਤੋਂ ਮਾਰ ਮਾਰ ਵੀ ਮਾਰ ਕੁਟਾਈ ਵੀ ਕੀਤੀ ਸਾਡੀ ਸਾਰੇ ਯੂਥ ਦੀ।
ਸਰ, ਉੱਥੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ ਦਿੱਲੀ ਦੇ ਵਿੱਚ, ਕਿਸ ਤਰ੍ਹਾਂ ਦੇਖ ਰਹੇ ਹੋ, ਕਿੱਦਾਂ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ ਹੈ?
ਦਿੱਲੀ ਤੇ ਜੀ ਪਹਿਲਾਂ ਹੀ ਕਿਸਾਨਾਂ ਨੇ ਵੱਡੇ ਪੱਧਰ ਤੇ ਘੇਰੀ ਹੋਈ ਆ। ਅੱਜ ਲਗਭਗ ਗਿਆਰਾਂ ਤੋਂ ਬਾਰਾਂ ਦਿਨ ਹੋ ਗਏ ਨੇ ਔਰ ਸਾਰੀ ਦਿੱਲੀ ਦੀ ਦਿੱਲੀ ਆਉਣ ਜਾਣ ਵਾਲੇ ਰਸਤੇ ਬਾਰਡਰ ਬੰਦ ਪਏ ਨੇ। ਔਰ ਰਹੀ ਗੱਲ ਭਾਰਤ ਬੰਦ ਦੀ, ਅੱਜ ਭਾਵੇਂ ਅਸੀਂ ਇੱਥੇ ਆ, ਪਰ ਸਾਡੀ ਟੀਮ ਗੁਰਦਾਸਪੁਰ ਦੇ ਵਿੱਚ ਆਪਣਾ ਫਰਜ਼ ਨਿਭਾ ਰਹੀ ਆ ਔਰ ਜਿਹੜਾ ਉੱਥੇ ਬੰਦ ਕਰਨ ਦੀ ਕਾਲ ਆ, ਉਹਦੇ ਵਿੱਚ ਆਪਣਾ ਹਿੱਸਾ ਪਾ ਰਹੀ ਆ। ਸਾਰੇ ਸਾਡੇ ਨੌਜਵਾਨ ਗੁਰਦਾਸਪੁਰ ਲੱਗੇ ਹੋਏ ਨੇ, ਆਪਣੀ ਸੇਵਾ ਨਿਭਾ ਰਹੇ ਨੇ।
ਦਿੱਲੀ ਦੇ ਵਿੱਚ ਕਿੰਨੀ ਜਗ੍ਹਾ ਦੇ ਉੱਪਰ ਅੱਜ ਜਿਹੜਾ ਧਰਨੇ ਪ੍ਰਦਰਸ਼ਨ ਚੱਲ ਰਿਹਾ ਔਰ ਕਿਹੜੇ ਕਿਹੜੇ ਬਾਰਡਰ ਤੇ ਚੱਲ ਰਹੇ ਆ?
ਦਿੱਲੀ ਦੇ ਵਿੱਚ ਜੀ ਇੱਥੇ ਤੇ ਨੈਟ ਜਿਹੜੇ ਹੈਗੇ ਆ ਤਕਰੀਬਨ ਕੁੰਡਲੀ ਬਾਰਡਰ, ਸਿੰਘੂ ਬਾਰਡਰ, ਠੀਕਰੀ ਬਾਰਡਰ, ਸਾਰਿਆਂ ਦੇ ਉੱਪਰ ਹੀ ਧਰਨੇ ਚੱਲ ਰਹੇ ਨੇ। ਬਾਕੀ ਅਲੱਗ-ਅਲੱਗ ਹੋਰ ਵੀ ਜਿਹੜੇ ਰਾਹ ਰਸਤੇ ਆਉਂਦੇ ਨੇ, ਜਿੱਦਾਂ ਆਗਰੇ ਤੋਂ ਦਿੱਲੀ ਆ ਰਿਹਾ ਉਹ ਵੀ ਬੰਦ ਆ, ਮੇਰਠ ਤੋਂ ਦਿੱਲੀ ਰਸਤਾ ਆ ਰਿਹਾ ਉਹ ਵੀ ਸਾਰੇ ਬੰਦ ਆ। ਜਿੰਨੇ ਵੀ ਮੇਨ ਹਾਈਵੇ ਦਿੱਲੀ ਨੂੰ ਆ ਰਹੇ ਸਾਰੇ ਬੰਦ ਪਏ ਨੇ।
ਕੱਲ ਜਿਹੜਾ ਆ ਲਾ ਮੈਂ ਫਿਰ ਨੌ ਛੇਵੀਂ ਜਿਹੜੀ ਛੇਵੀਂ ਵਾਰ ਦੀ ਮੀਟਿੰਗ ਹੋਣ ਜਾ ਰਹੀ ਆ, ਲੱਗਦਾ ਹੈ ਕਿ ਕੋਈ ਸਿੱਟਾ ਨਿਕਲੇਗਾ?
ਜੀ ਦੇਖੋ, ਜਿਸ ਤਰ੍ਹਾਂ ਆਪਾਂ ਪਿੱਛੇ ਝਾਤੀ ਮਾਰੀਏ, ਸਭ ਤੋਂ ਪਹਿਲਾਂ ਨੋਟਬੰਦੀ ਹੋਈ, ਜੀਐਸਟੀ ਲੱਗੀ, ਤਿੰਨ ਸੌ ਸੱਤਰ ਐਕਟ ਧਾਰਾ ਟੁੱਟੀ। ਕਿਤੇ ਵੀ ਮੋਦੀ ਨੇ ਇੱਕ ਵਾਰ ਵੀ ਕਿਸੇ ਨਾਲ ਗੱਲਬਾਤ ਕਰਨ ਦੀ ਕੋਈ ਜ਼ਰੂਰਤ ਨਹੀਂ ਸਮਝੀ, ਉਹਨੇ ਆਪਣਾ ਤਾਨਾਸ਼ਾਹੀ ਰਾਜ ਸਮਝਿਆ। ਪਰ ਹੁਣ ਜਦੋਂ ਦਾ ਕਿਸਾਨੀ ਮੋਰਚਾ ਚੱਲਦਾ ਪਿਆ, ਇਹ ਸਾਰੇ ਭਾਰਤ ਦੇ ਵਿੱਚ ਮੋਰਚਾ ਇੱਕ ਵੱਡੇ ਪੱਧਰ ਤੇ ਚੱਲ ਰਿਹਾ ਔਰ ਉਸ ਦਿੱਲੀ ਨੂੰ ਘੇਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਪੂਰਾ ਪ੍ਰੈਸ਼ਰ ਇਸ ਵੇਲੇ ਸਰਕਾਰ ਦੇ ਉੱਪਰ, ਇਸੇ ਕਰਕੇ ਹੀ ਬਾਰ-ਬਾਰ ਮੀਟਿੰਗਾਂ ਵਾਸਤੇ ਸੱਦਦੇ ਪਏ ਨੇ। ਚਾਹੇ ਇਹਦਾ ਥੋੜਾ ਰਿਜ਼ਲਟ ਲੇਟ ਹੋਵੇ, ਪਰ ਸਾਨੂੰ ਆਸ ਆ ਕਿ ਅਸੀਂ ਇਹ ਜਿਹੜੇ ਕਾਨੂੰਨ ਹੈ ਉਹਨਾਂ ਨੂੰ ਰੱਦ ਕਰਕੇ ਹੀ ਹਟਾਂਗੇ।
ਸਰ, ਉੱਥੇ ਜਿੱਥੇ ਯੋਗਰਾਜ ਸਿੰਘ ਦੇ ਉੱਪਰ ਗੱਲ ਕਰੀਏ, ਯੋਗਰਾਜ ਸਿੰਘ ਦੇ ਉੱਪਰ ਇੱਕ ਕਹੀਏ ਕਿ ਉਹਨਾਂ ਨੇ ਮਾਫੀ ਵੀ ਮੰਗ ਲਈ ਹੈ, ਜੇ ਕੋਈ ਸ਼ਬਦ ਨਿਕਲਿਆ ਸੀ ਤਾਂ ਫਿਰ ਵੀ ਸਿਆਸਤ ਚੱਲ ਰਹੀ ਆ। ਉਹਨਾਂ ਨੇ ਇਸ ਇਸ ਅੰਦੋਲਨ ਨੂੰ ਜਿਹੜਾ ਇੱਕ ਆਵਾਜ਼ ਬੁਲੰਦ ਕੀਤੀ ਸੀ, ਕੀ ਕਹਿਣਾ ਚਾਹੋਗੇ?
ਜੀ ਯੋਗਰਾਜ ਸਿੰਘ ਜੀ ਦੇ ਕਿ ਜਾਗਦੀ ਜ਼ਮੀਰ ਵਾਲੇ ਸਾਡੇ ਉਹ ਅਦਾਕਾਰ ਨੇ, ਜਿੱਥੇ ਸਾਰੇ ਕੋਈ ਹਰ ਸਾਰੇ ਹੀ ਅਦਾਕਾਰ ਆਪੋ ਆਪਣਾ ਫਰਜ਼ ਸਮਝ ਕੇ ਕਿਸਾਨਾਂ ਦਾ ਸਮਰਥਨ ਕਰਨ ਆ ਰਹੇ ਨੇ। ਔਰ ਯੋਗਰਾਜ ਸਿੰਘ ਜੀ, ਜਿਨ੍ਹਾਂ ਨੂੰ ਸਾਰਾ ਵਰਲਡ ਜਾਣਦਾ, ਉਹਨਾਂ ਨੇ ਵੀ ਆਪਣੀ ਕਿਸਾਨਾਂ ਦਾ ਸਾਥ ਦੇਣ ਵਾਸਤੇ ਵੱਖ-ਵੱਖ ਇਲਾਕਿਆਂ 'ਚ ਜਾ ਕੇ ਰੈਲੀਆਂ ਕੀਤੀਆਂ, ਪਰ ਜਿਹੜੀ ਉਹਨਾਂ ਦੇ ਉੱਤੇ ਕੋਈ ਗਲਤ ਟਿੱਪਣੀ ਕੀਤੀ ਗਈ, ਉਹ ਤੇ ਉਹਨਾਂ ਨੇ ਪਿਛਲੇ ਇਤਿਹਾਸ ਦੀ ਗੱਲ ਕੀਤੀ ਸੀਗੀ, ਕਿਸੇ ਨੇ ਉਸ ਨੂੰ ਗਲਤ ਨਜ਼ਰੀਏ ਨਾਲ ਲੈ ਰਿਹਾ। ਇਹ ਤੇ ਵਿਚਾਰਨ ਵਾਲੀ ਗੱਲ ਆ ਸਾਰੇ ਆਮ ਲੋਕਾਂ ਨੂੰ ਵੀ ਕਿ ਪਿਛਲੇ ਇਤਿਹਾਸ ਦੀ ਗੱਲ ਕੀਤੀ, ਉਹਨਾਂ ਨੇ ਕਿਸੇ ਵੀ ਧਰਮ ਦੇ ਨਾਲ ਕੋਈ ਵੀ ਟਿੱਪਣੀ ਨਹੀਂ ਕੀਤੀ।
ਸਰ, ਅੱਗੇ ਕੀ ਦੇਖਦੇ ਹੋ ਕਿ ਹੁਣ ਜਿਹੜਾ ਕੱਲ ਕੱਲ ਜਿਹੜੀ ਆ ਮੀਟਿੰਗ ਹੋ ਜਾ ਰਹੀ ਆ, ਉਹਦੇ ਵਿੱਚ ਕੋਈ ਸਿੱਟਾ ਨਿਕਲੇਗਾ?
ਜੀ ਸਾਨੂੰ ਤੇ ਇਹ ਜਿੰਨਾ ਕਿ ਇਸ ਵੇਲੇ ਸਰਕਾਰ ਦੇ ਉੱਤੇ ਪ੍ਰੈਸ਼ਰ ਬਣ ਚੁੱਕਿਆ ਕਿਸਾਨਾਂ ਦਾ, ਸੌ ਪਰਸੈਂਟ ਇਸ ਦਾ ਸਿੱਟਾ ਨਿਕਲੇਗਾ। ਜੇ ਸਿੱਟਾ ਨਹੀਂ ਵੀ ਨਿਕਲਦਾ ਤੇ ਕੋਈ ਗੱਲ ਨਹੀਂ, ਅੱਗੇ ਵੀ ਅਸੀਂ ਪਹਿਲਾਂ ਦੋ ਮਹੀਨੇ ਪੰਜਾਬ ਦੇ ਵਿੱਚ ਸੰਘਰਸ਼ ਲੜਿਆ ਆ, ਲੰਬਾ ਸਮਾਂ ਇੱਥੇ ਵੀ ਬੈਠਣਾ ਪੈ ਜਾਏਗਾ ਤੇ ਅਸੀਂ ਬੈਠਣ ਨੂੰ ਤਿਆਰ ਆ। ਪਰ ਸਾਡੀ ਇੱਕੋ ਮੰਗ ਆ ਕਿ ਇਹ ਬਿੱਲ ਰੱਦ ਹੋਣੇ ਚਾਹੀਦੇ ਨੇ।